ਇੰਨੀ ਧੁੰਦ ਸੀ ਉਦੋਂ ਵੀ। ਲਓ ਵੀ ਮਿੱਤਰੋ, ਅੱਜ ਤੱਕ ਕੁਝ ਨਹੀਂ ਦੀਂਹਦਾ। ਆਹਾ, ਇਹ ਟੋਆ ਵੀ ਨਹੀਂ ਦੀਂਹਦਾ। ਲਓ ਵੀ ਇੰਨੀ ਧੁੰਦ, ਅੱਜ ਇਹਦਾ ਫੜ ਕੇ ਹੀ ਗੇੜਾ ਕਢਾਉਣ ਲੱਗਿਆ ਹਾਂ। ਇਹ ਅੱਗੇ ਇੱਕ ਵਾਰੀ ਧੁੰਦ 'ਚ ਭੱਜ ਗਿਆ ਸੀ ਪਤੰਦਰ ਦਾ, ਲੱਭਿਆ ਹੀ ਨਹੀਂ। ਹੁਣ ਉਹ ਜਿੱਥੇ ਜਿੱਥੇ ਜਾਂਦਾ ਆਪੇ ਖਿੱਚੀ ਜਾਂਦਾ ਵੀ ਉੱਥੇ ਉੱਥੇ ਲੈ ਕੇ ਚੱਲ ਮੈਨੂੰ। ਆਇਆ ਆਇਆ। ਲਓ ਜੀ, ਨਿਕਲਣ ਤਾਂ ਲੱਗਿਆ ਸੂਰਜ। ਤੇ ਇੱਧਰ ਰਾਤ ਗਾਂ ਵੜ ਗਈ ਇੱਧਰ ਦੀ ਕਿਤੇ, ਆ ਟੁੱਟਿਆ ਹੋਇਆ ਸੀ ਆਹ ਰੱਸੀਆਂ ਜਿਹੀਆਂ ਇੱਧਰੋਂ ਇੰਨੀਆਂ ਕੁ, ਬਾਕੀ ਤਾਂ ਲੱਗੀਆਂ ਹੋਈਆਂ। ਗੋਭੀ ਦਾ ਨਾਸ ਮਾਰ ਗਈ, ਪੱਤੇ ਪੱਤੇ ਖਾ ਗਈ ਗੋਭੀ ਦੇ ਫੁੱਲ ਫੁੱਲ ਤਾਂ ਬਚ ਗਏ। ਤੇ ਆਪਣਾ ਆਹ ਬੰਦਾ ਸੀ ਜਿਹੜਾ ਇੱਥੇ ਗੱਡਿਆ ਹੋਇਆ ਵਿਚਾਰਾ, ਇਹਨੂੰ ਸੱਟ ਗਈ। ਆ ਪਿਆ ਮੂਧਾ ਕੀਤਾ ਫੌਜੀ, ਫੌਜੀ ਜਿਹੜਾ ਰਾਖੀ ਕਰਦਾ ਸੀ। ਉਹ ਉੱਥੋਂ ਦੀ ਖੂੰਜੇ ਤੋਂ ਦੀ ਨਿਕਲ ਗਈ। ਪਸ਼ੂ ਇੰਨੇ ਆ ਨਾ ਪੁੱਛੋ ਨਾ। ਬਾਕੀ ਪਿਆਜ਼ ਲਾਈ ਜਾਂਦੇ ਆ ਥੋੜ੍ਹੇ ਥੋੜ੍ਹੇ ਪੱਟ ਪੱਟ ਕੇ। ਆਹ ਬੈੱਡ ਕੱਲ੍ਹ ਲਾਤਾ, ਹੁਣ ਇੱਧਰਲਾ ਰਹਿ ਗਿਆ, ਇਹਨੂੰ ਲਾਵਾਂਗੇ। ਇਹ ਸੈੱਟ ਬੈੱਟ ਜਿਹਾ ਕੀਤਾ, ਬਾਕੀ ਹੋ ਗਿਆ ਸਹੀ ਵਧੀਆ। ਲਸਣ ਵੀ ਵਧੀਆ ਖੜਾ ਮਲਚਿੰਗ ਵਾਲਾ। ਉਹ ਪਰਾਂ ਤਾਂ ਚੱਲ ਗਾਈਆਂ ਨੇ ਮਿੱਧਤਾ ਸੀ, ਪਰਲਾ ਤਾਂ ਸਾਰਾ ਹੀ ਸਾਰਾ ਗਾਈਆਂ ਨੇ ਨਾਸ ਮਾਰਤਾ ਸੀਗਾ। ਆਹ ਤਾਂ ਚਲ ਹੋ ਗਿਆ ਵਧੀਆ। ਇਹ ਪਨੀਰੀ ਵਧੀਆ ਖੜੀ ਆ।
ਚੁਕੰਦਰ, ਬੀਟਰੂਟ, ਗੋਭੀ। ਹਾਂ, ਗੋਭੀ ਸੀ, ਗੋਭੀ ਸੋਹਣੀ ਸੀ, ਪਰਾਂ ਪਰਾਂ ਤੋਂ ਤਾਂ ਖਾ ਗਈ, ਪੱਤੇ ਪੱਤੇ ਸਾਰੇ ਖਾ ਗਈ। ਸੈਲਡ ਪੱਤਾ ਕਿਆ ਬਣਿਆ ਹੈ, ਕਿਆ ਬੌਂਜ਼ਾਈ। ਹਟਾ। ਆ ਐਤਕੀ ਨਵੀਂ ਚੀਜ਼ ਲਾਈ ਸੀ, ਚੀਆ ਸੀਡ, ਐਕਸਪੈਰੀਮੈਂਟ ਕੀਤਾ ਇਹਦਾ। ਚੀਆ ਸੀਡ ਜਿਹੜੇ ਗਰਮੀਆਂ 'ਚ ਸਕੰਜਵੀ ਬਣਾਉਂਦੇ ਆ, ਉਹ 'ਚ ਪਾਉਂਦੇ ਹੁੰਦੇ ਆ। ਵੀ ਇਹ ਦੇਖਦੇ ਆ ਆਪਣੇ ਹੁੰਦੀ ਆ, ਕਿਉਂਕਿ ਪ੍ਰੋਡਕਟ ਹੈਗਾ ਮਹਿੰਗਾ ਇਹ, ਤੀਹ ਪੈਂਤੀ ਹਜ਼ਾਰ ਨੂੰ ਕੁਆਂਟਲ ਆ ਇਹਦਾ ਸੀਡ। ਇੰਨਾ ਵਧੀਆ ਇਹ। ਬਸ ਇਹੀ ਆ ਵੀ ਇਹ ਕੱਢਣ ਵੇਲੇ ਬਹੁਤ ਔਖਾ ਇਹਦਾ, ਵੀ ਕਿਤੇ ਮੀਂਹ ਮੂੰਹ ਪੈ ਜਾਵੇ ਹਨਾ, ਤਾਂ ਇਹ ਜਿਵੇਂ ਸਕੰਜਵੀ 'ਚ ਗੂੰਦ ਬਣਦੀ ਹੁੰਦੀ ਆ, ਕਤੀਰਾ ਗੂੰਦ ਐਂ ਹੋ ਜਾਂਦੀ ਹੈ ਇਹ। ਆਹ ਦੇਖੋ, ਆਪਾਂ ਤਾਂ ਉਹੀ ਟਰਾਇਲ ਜਿਹਾ ਲਾਇਆ ਸੀ ਘਰੇ, ਲਿਆਂਦੀ ਹੋਈ ਸੀ, ਕਿਤੇ ਪਾਉਂਦੇ ਸੀ, ਮੈਂ ਦੇਖ ਲਈ ਇੱਕ ਦਿਨ ਸਕੰਜਵੀ 'ਚ ਪਾਉਂਦੇ ਹੁੰਦੇ ਸੀ ਗਰਮੀਆਂ 'ਚ। ਤੇ ਫਿਰ ਮੈਂ ਵੀਡੀਓ ਵੀਡੀਓ ਦੇਖੀਆਂ ਨੈੱਟ 'ਤੇ ਪਾਈਆਂ ਹੁੰਦੀਆਂ, ਜਿਹੜੇ ਉੱਧਰ ਲਾਉਂਦੇ ਆ, ਸ਼ਾਇਦ ਐਮ ਪੀ ਜਾਂ ਕਿਤੇ ਹੋਰ ਸਟੇਟਾਂ 'ਚ ਲੱਗਦੀ ਆ ਬਾਹਰਲੀਆਂ 'ਚ। ਤੇ ਇੱਧਰ ਬਦਮਾਸ਼ ਕੁੱਤੇ ਭੌਂਕਦੇ ਆ ਦੂਰ ਹੋ ਉੱਧਰ। ਇਹ ਲਿਬੜਿਆ ਦੇਖੋ ਕਿਵੇਂ ਖੜਾ ਪੰਜਾਬ ਸ਼ਿੰਗਾਰ ਵਾਂਗੂ। ਆਜਾ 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 ਓਏ ਆਜਾ, ਤੂੰ ਬਸ ਕਰ, ਐਡਾ ਗੁੱਸਾ ਨਹੀਂ ਕਰੀਦਾ ਹੁੰਦਾ। ਵੋਟਾਂ ਅੱਜ, ਪਤਾ ਤੈਨੂੰ? ਨਿਕਲਿਆ ਵੀ ਸੂਰਜ।